ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਕੱਲ੍ਹ ਇੱਕ ਲੋਕ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੋਏ ਇੱਕ ਅਹਿਮ ਫੈਸਲਾ ਲਿਆ ਹੈ ਕਿ ਤਮਾਮ ਜਿਹੜੇ ਪੰਜਾਬ ਪੁਲਿਸ ਦੇ ਕਰਮਚਾਰੀ, ਆਫੀਸਰ ਸਾਹਿਬਾਨ ਲੰਮੇ ਸਮੇਂ ਤੋਂ ਵੱਖ-ਵੱਖ ਥਾਵਾਂ ਤੇ ਸੇਵਾ ਨਿਭਾ ਰਹੇ ਸੀ, ਜਿਸ ਦੇ ਕਾਰਨ ਕੁਝ ਲੋਕਾਂ ਦਾ ਇਹ ਫੀਡਬੈਕ ਸੀ, ਔਰ ਇਹ ਕੋਈ ਪਾਰਟਿਕੂਲਰ ਪੂਰੇ ਆਫੀਸਰ ਸਾਹਿਬਾਨਾਂ ਬਾਰੇ ਨਹੀਂ ਹੈ, ਕੁਝ ਲੋਕਾਂ ਬਾਰੇ ਇਹ ਫੀਡਬੈਕ ਸੀ ਕਿ ਪੰਜਾਬ 'ਚ ਨਸ਼ਿਆਂ ਦਾ ਜਿਹੜਾ ਕਾਰੋਬਾਰ ਚੱਲਦਾ ਰਿਹਾ ਹੈ, ਉਹਦੇ 'ਚ ਇੱਕ ਨੈਕਸਸ ਕੰਮ ਕਰਦਾ ਹੈ, ਜਿਹਦੇ 'ਚ ਕੁਝ ਪੁਲਿਸ ਦੇ ਲੋਕ ਵੀ ਸ਼ਾਮਿਲ ਰਹੇ ਆ ਆਪਣੇ ਇਕਨੋਮਿਕ ਇੰਟਰਸਟ ਕਰਕੇ। ਔਰ ਲੋਕਾਂ ਦਾ ਇਹ ਫੀਡਬੈਕ ਸੀ ਕਿ ਜਿਹੜੇ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਆ, ਉਹਨਾਂ ਨੂੰ ਜ਼ਰੂਰ ਬਦਲੀ ਕਰਕੇ ਦੂਜੇ ਸਟੇਸ਼ਨਾਂ ਤੇ ਪਹੁੰਚਾਇਆ ਜਾਵੇ। ਔਰ ਸਰਕਾਰ ਨੇ ਇੱਕ ਬਿਹਤਰ ਫੈਸਲਾ ਲਿਆ, ਤਮਾਮ ਪੁਲਿਸ ਆਫੀਸਰ ਸਾਹਿਬਾਨਾਂ ਨੂੰ ਦੂਸਰੀਆਂ ਥਾਵਾਂ ਤੇ ਟਰਾਂਸਫਰ ਕਰਨ ਦੀ ਪ੍ਰਕਿਰਿਆ ਸ਼ੁਰੂ ਹੋਈ। ਲੇਕਿਨ ਇਹ ਰੂਟੀਨ ਦਾ ਜਿਹੜਾ ਇੱਕ ਫੈਸਲਾ ਸਰਕਾਰ ਦੀ ਡਿਸਕ੍ਰੀਸ਼ਨ ਹੈ, ਮੁੱਖ ਮੰਤਰੀ ਜੀ ਦਾ ਅਧਿਕਾਰ ਖੇਤਰ ਹੈ, ਉਹਨੂੰ ਲੈ ਕੇ ਸਭ ਤੋਂ ਜ਼ਿਆਦਾ ਅਗਰ ਪਰੇਸ਼ਾਨੀ ਜੋ ਸਾਹਮਣੇ ਆਈ ਉਹ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਹੈ, ਜਿਨ੍ਹਾਂ ਨੇ ਅੱਜ ਬਿਆਨ ਦਿੱਤਾ ਕਿ ਜਿਹੜੇ ਪੁਲਿਸ ਅਫਸਰਾਂ ਨੂੰ ਕਾਂਗਰਸ ਨੂੰ ਵੋਟ ਪਾਈ, ਉਹਨਾਂ ਨੂੰ ਤਬਦੀਲ ਕੀਤਾ ਗਿਆ। ਪਹਿਲੀ ਗੱਲ, ਪਹਿਲਾ ਸਵਾਲ ਤੇ ਮੇਰਾ ਰਾਜਾ ਵੜਿੰਗ ਜੀ ਨੂੰ ਇਹ ਹੈ ਵੀ ਇਹਨਾਂ ਨੂੰ ਕਿਸ ਤਰ੍ਹਾਂ ਦਾ ਗਿਆਨ ਕਿੱਥੋਂ ਪੈਦਾ ਹੋਇਆ ਵੀ ਇਹਨਾਂ ਨੂੰ ਪਾਰਟਿਕੂਲਰ ਲੋਕਾਂ ਨੇ ਵੋਟ ਪਾਈ ਹੈ ਜਾਂ ਨਹੀਂ ਪਾਈ। ਇਹ ਕਾਂਗਰਸ ਨੂੰ ਪਹਿਲਾਂ ਹੀ ਕਿੱਥੋਂ ਪਤਾ ਲੱਗ ਜਾਂਦਾ। ਔਰ ਪਿੱਛੇ ਜੇ ਵੀ ਆਪਾਂ ਦੇਖਿਆ, ਜਿਹੜੇ ਮੈਂਬਰ ਪਾਰਲੀਮੈਂਟ ਕਾਂਗਰਸ ਵੱਲੋਂ ਘੁਬਾਇਆ ਸਾਹਿਬ ਇਲੈਕਟਿਡ ਹੋਏ ਆ ਫਿਰੋਜ਼ਪੁਰ ਕਨਸਟੀਟੂਐਂਸੀ ਤੋਂ, ਉਹਨਾਂ ਨੇ ਵੀ ਇੱਕ ਬਿਆਨ ਦਿੱਤਾ ਸੀ ਵੀ ਜਿਨ੍ਹਾਂ ਨੇ ਕਾਂਗਰਸ ਨੂੰ ਵੋਟ ਪਾਈ ਉਹਨਾਂ ਦਾ ਵੀ ਸਾਨੂੰ ਪਤਾ ਹੈ, ਜਿਨ੍ਹਾਂ ਨੇ ਨਹੀਂ ਪਾਈ ਉਹਨਾਂ ਨੂੰ ਵੀ ਦੇਖਾਂਗੇ। ਸੋ ਇੱਕ ਤੇ ਸਵਾਲ ਇਹ ਖੜਾ ਹੁੰਦਾ ਹੈ ਵੀ ਕਿਤੇ ਨਾ ਕਿਤੇ ਕਾਂਗਰਸ ਨੂੰ ਕੋਈ ਨਾ ਕੋਈ ਨਜ਼ਦੀਕੀਆਂ ਜਿਹੜੀਆਂ ਰਹੀਆਂ ਯੂਨੀਫਾਰਮ ਤੋਂ ਉੱਪਰ ਉੱਠ ਕੇ, ਉਹਦਾ ਦਰਦ ਜਿਹੜਾ ਕਾਂਗਰਸ ਦੀ ਪ੍ਰਧਾਨ ਸਾਹਿਬ ਨੂੰ ਹੋਇਆ। ਦੂਜੀ ਗੱਲ, ਕਿਉਂਕਿ ਇਹ ਸਵਾਲ ਪੰਜਾਬ ਦੇ ਲੋਕਾਂ ਨੇ ਵਾਰ-ਵਾਰ ਖੜੇ ਕੀਤੇ ਹੈ, ਜਿਹੜਾ ਨੈਕਸਸ ਕੰਮ ਕਰਦਾ ਰਿਹਾ, ਖਾਸ ਕਰ ਨਸ਼ੇ ਦੇ ਕਾਰੋਬਾਰ 'ਚ ਉੱਥੇ ਪੁਲਿਸ ਦੇ ਕੁਝ ਲੋਕ ਸ਼ਾਮਿਲ ਰਹੇ ਆ, ਰਾਜਾ ਵੜਿੰਗ ਜੀ ਨੂੰ ਉਹਨਾਂ ਦੀ ਟਰਾਂਸਫਰ ਤੇ ਪਰੇਸ਼ਾਨੀ ਹੈ ਜਾਂ ਦੁੱਖ ਹੋਇਆ ਜਾਂ ਆਬਜੈਕਸ਼ਨ ਹੋਇਆ, ਤੇ ਰਾਜਾ ਵੜਿੰਗ ਜੀ, ਕੀ ਤੁਹਾਡਾ ਵੀ ਕੋਈ ਲੈਣ ਦੇਣ ਤੇ ਨਹੀਂ ਇਹਨਾਂ ਨਾਲ, ਕੋਈ ਹਿੱਸੇਦਾਰੀ ਤੇ ਨਹੀਂ ਰਹੀ? ਰਾਜਾ ਵੜਿੰਗ ਜੀ ਦੇ ਜਿਹੜਾ ਰਿਐਕਸ਼ਨ ਆਇਆ ਪੁਲਿਸ ਦੇ ਟਰਾਂਸਫਰ ਨੂੰ, ਪ੍ਰਤੀਤ ਇਹ ਹੁੰਦਾ ਹੈ ਵੀ ਰਾਜਾ ਵੜਿੰਗ ਜੀ ਨੂੰ ਨਿੱਜੀ ਤੌਰ ਤੇ ਕੋਈ ਬਹੁਤ ਵੱਡਾ ਨੁਕਸਾਨ ਜਿਸ ਤਰ੍ਹਾਂ ਹੋ ਜਾਂਦਾ ਹੈ।